ਦੂਜੇ ਪਾਸੇ ਦੇਖੋ, ਨਿਊਜ਼ 18 ਦੇ ਪੱਤਰਕਾਰ ਨੂੰ ਜ਼ਬਰਦਸਤੀ ਉੱਪਰੋਂ ਫੋਰਸ ਦੇ ਵੱਲੋਂ ਉਤਾਰਿਆ ਜਾ ਰਿਹਾ, ਪਰ ਜੀ।
ਹਰਿਆਣਾ ਪੁਲਿਸ ਦੀ ਤਰਾਸਦੀ ਹੈ। ਹਰਿਆਣਾ ਪੁਲਿਸ ਦੇ ਹੱਥ ਦੇ ਵਿੱਚ ਇਸ ਵੇਲੇ ਕੈਮਰਾ ਹੈ। ਹਰਿਆਣਾ ਪੁਲਿਸ ਦੇ ਹੱਥ ਵਿੱਚ ਕੈਮਰਾ ਹੈ। ਬ੍ਰਦਰ, ਤੁਸੀਂ ਕੈਮਰਾ ਫੜੋ।
ਬਾਈ ਜੀ, ਤੁਸੀਂ ਜਿਵੇਂ
ਕੈਮਰਾ ਆਪਰੇਟ ਕਰਾ ਤਾਂ ਇਹ ਤਸਵੀਰ ਹੈ ਕਿ ਹਰਿਆਣਾ ਪੁਲਿਸ ਨੇ ਜਿਹੜਾ ਹੈਗਾ।
ਬਾਈ ਜੀ, ਇਸ ਵਕਤ ਜਿੱਥੇ ਅਸੀਂ ਖੜੇ ਆ ਬਾਈ ਜੀ, ਇਹ ਹਰਿਆਣਾ ਦੇ, ਹਰਿਆਣਾ ਕਿ ਪੰਜਾਬ ਹੈ? ਹੱਦ ਕਿਹੜੀ ਹੈ? ਹੱਦ ਕਿਹੜੀ ਹੈ? ਪੰਜਾਬ ਦੀ ਹੱਦ ਹੈ ਕਿ ਹਰਿਆਣਾ ਦੀ ਹੱਦ ਹੈ? ਇਹ ਦੱਸ ਦਿਓ।
तू के मांगे मारे ड्यूटी कर लेंदे, जाने दे तो अलाउड नहीं है यहाँ, आप चलो।
ਅਲਾਉਡ ਕਿਉਂ ਨਹੀਂ ਬਾਈ ਜੀ? ਪੰਜਾਬ ਦੇ ਵਿੱਚ ਅਲਾਉਡ ਹੈ ਨਾ?
रिपोर्टिंग करिए आप उस साइड कर लो।
ਕਿ ਪੰਜਾਬ ਦੇ ਅਸੀਂ ਇਸ ਵਕਤ ਪੰਜਾਬ ਦੇ ਵਿੱਚ ਆ, ਪੰਜਾਬ ਦੇ ਵਿੱਚ ਖੜੇ ਆ ਅਸੀਂ, ਨਾ ਕਿ ਹਰਿਆਣਾ ਦੇ ਵਿੱਚ ਖੜੇ ਆ।
ਮੇਰਾ ਪੰਜਾਬ ਹੈ, ਮੇਰਾ ਪੰਜਾਬ ਹੈ, ਮੇਰਾ ਪੰਜਾਬ ਹੈ, मेरा पंजाब है, मेरा पंजाब है।
सर जी, आप चलो, आप चलो सर।
आप यहाँ क्या लेने आए हो?
आपने आपने करनी है ना, यहाँ से बाहर होके कर लो।
आप पंजाब में क्या लेने आए हो? आप पंजाब में नहीं, आप पंजाब में क्यों आए हो?
वहाँ हम मना थोड़ी कर रहे हैं आपसे। बताइए सर, आप यहाँ इस पे चढ़ रहे हो, चोट लगी, कौन जिम्मेवार है इसका?
इज्जत से बात कर रहे हैं, हमें सिर्फ तस्वीर दिखानी है। मुझे लगेगी आपको नहीं।
ਇਸ ਵਕਤ ਤਾਂ ਉੱਪਰ ਨਹੀਂ ਹੈ ਨਾ, ਇਸ
प्लीज आप आओ।
आपकी लाठी से भले चोट लग जाए, हमें नहीं लगेगी ऐसे।
ਵਕਤ ਤਾਂ ਉੱਪਰ ਨਹੀਂ ਖੜੇ ਆ, ਨੀਚੇ ਹੈ ਨਾ। ਹੁਣ ਤਾਂ ਪੰਜਾਬ ਦੇ ਉੱਤੇ।
लाठी तो हमने चलाई नहीं।
ਸ਼ੰਭੂ ਬਾਰਡਰ ਤੋਂ ਇਸ ਵਕਤ ਪਾਰਟੀ ਪੰਜਾਬ ਦੇ ਉੱਤੇ ਲਾਈਵ ਆ, ਜਿੱਥੇ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਕਿ ਬੈਰੀਕੇਡਾਂ ਦੇ ਉੱਤੇ ਨਾ ਚੜ੍ਹਿਆ ਜਾਵੇ, ਪੱਤਰਕਾਰਾਂ ਨੂੰ ਵੀ ਰੋਕਿਆ ਜਾ ਰਿਹਾ। ਦੂਜੇ ਪਾਸੇ ਹਰਿਆਣਾ ਦੀ ਜਿਹੜੀ ਫੋਰਸ ਹੈ ਉਹ ਵੀ ਪੰਜਾਬ ਦੇ ਵਾਲੇ ਪਾਸੇ ਦੇ ਵਿੱਚ ਪਹੁੰਚ ਚੁੱਕੀ ਹੈ, ਕਿਉਂਕਿ ਅਸੀਂ ਇਸ ਵਕਤ ਹਰਿਆਣਾ ਦੇ ਜਿਹੜੇ ਬਾਰਡਰ ਦੇ ਉੱਤੇ ਖੜੇ ਹਾਂ, ਜਿੱਥੇ ਇੱਕ ਪਾਸੇ ਦਾ ਪੰਜਾਬ ਦਾ ਜਿਹੜਾ ਘੱਗਰ ਦਰਿਆ ਦੇ ਉੱਤੇ ਪੁਲ ਹੈ, ਅੱਧਾ ਪੁਲ ਤੱਕ ਘੱਗਰ ਦਰਿਆ ਦਾ ਹੈ ਤੇ ਅੱਧਾ ਪੁਲ ਪੰਜਾਬ ਦੇ ਅੰਦਰ ਐਂਟਰ ਹੁੰਦਾ। ਪਰ ਜਿੱਥੇ ਹੁਣ ਗੱਲਬਾਤ ਸਾਹਮਣੇ ਦਿਖਾਈ ਦੇ ਰਹੀ ਹੈ, ਕੁਝ ਫੋਰਸ ਜੋ ਪੰਜਾਬ ਦੇ ਵਿੱਚ ਵੀ ਪਹੁੰਚੀ ਹੈ, ਇਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ, ਕਿਉਂਕਿ ਜਿਸ ਪਾਸੇ ਪੱਤਰਕਾਰ ਜਾਂ ਫਿਰ ਜਿੱਥੇ ਇਸ ਵਕਤ ਅਸੀਂ ਖੜੇ ਹਾਂ, ਇਹ ਪਾਸਾ ਪੰਜਾਬ ਦਾ ਹਿੱਸਾ ਹੈ, ਜਿਸ ਨੂੰ ਲੈ ਕੇ ਹੁਣ ਇੱਥੇ ਵੀ ਕੁਝ ਪ੍ਰਸ਼ਾਸਨ ਦੇ ਵੱਲੋਂ ਗੱਲਬਾਤ।
आ जाओ, आ जाओ, आ जाओ, गिर गुर जाओगे, चोट लग जाएगी भाई।
जी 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 जी
अरे आ जाओ भाई।
ਇਸ ਵਕਤ ਪ੍ਰਸ਼ਾਸਨ ਦੇ ਵੱਲੋਂ ਵੀ ਰੋਕਿਆ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਵੱਡੀ ਹਲਚਲ। ਜੀ ਬਾਈ ਜੀ, ਜਿਹੜੇ ਪਾਸੇ ਤੇ ਖੜੇ ਪੰਜਾਬ ਦਾ ਹਿੱਸਾ ਹੈ।
कोई नहीं भाई साहब, बैरिकेड से उस साइड जाओ।
ਨਹੀਂ ਨਹੀਂ, ਚਲੋ ਭਾਈ ਸਾਹਿਬ।
ड्यूटी का मामला चल रहा है सरदार जी, तो थोड़ी
ਬਾਈ ਜੀ, ਚੱਲਤਾ ਹਰਿਆਣਾ, ਹੁਣ ਪੰਜਾਬ ਦੇ ਪਾਸੇ 'ਚ ਖੜੇ ਆ, ਇੱਥੇ ਹਰਿਆਣਾ ਇੱਥੇ ਆ ਕੇ ਤੁਹਾਡੀ ਦਾਦਾਗਿਰੀ ਕਰੂਗਾ?
तो दादागिरी नहीं है किसी टाइम की सर, वो जो प्रोटोकॉल हो तो फॉलो करना पड़ेगा आपने।
ਪ੍ਰੋਟੋਕੋਲ ਤਾਂ ਹੈਗਾ ਨਾ, ਪਰ ਪੰਜਾਬ ਦੇ ਵਿੱਚ ਐਂਟਰ ਤਾਂ ਨਹੀਂ ਹੋ ਸਕਦੇ ਆਪਾਂ। ਪੰਜਾਬ ਦੇ ਵਿੱਚ ਆ ਕੇ ਵੀ ਤੁਹਾਡੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ।
ਜੀ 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 ਜੀ।
ਦੂਜੇ ਪਾਸੇ ਦੇਖੋ, ਨਿਊਜ਼ 18 ਦੇ ਪੱਤਰਕਾਰ ਨੂੰ ਜ਼ਬਰਦਸਤੀ ਉੱਪਰੋਂ ਫੋਰਸ ਦੇ ਵੱਲੋਂ ਉਤਾਰਿਆ ਜਾ ਰਿਹਾ, ਪਰ ਜਿਸ ਨੂੰ ਲੈ ਕੇ ਜਿਸ ਸਥਾਨ ਦੇ ਉੱਤੇ ਅਸੀਂ ਖੜੇ, ਇਹ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਵਾਲਾ ਹਿੱਸਾ ਹੈ, ਪੰਜਾਬ ਵਾਲਾ ਹਿੱਸਾ, ਜਿਸ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦੇ ਤੁਸੀਂ ਸਿੱਧੀਆਂ ਤਸਵੀਰਾਂ ਵੇਖ ਰਹੇ ਹੋ, ਜਿਸ ਨੂੰ ਲੈ ਕੇ ਜੀ।
ਹਰਿਆਣਾ ਪੁਲਿਸ ਦੀ ਤਰਾਸਦੀ ਹੈ। ਹਰਿਆਣਾ ਪੁਲਿਸ ਦੇ ਹੱਥ ਦੇ ਵਿੱਚ ਇਸ ਵੇਲੇ ਕੈਮਰਾ ਹੈ। ਹਰਿਆਣਾ ਪੁਲਿਸ ਦੇ ਹੱਥ ਵਿੱਚ ਕੈਮਰਾ ਹੈ। ਬ੍ਰਦਰ, ਤੁਸੀਂ ਕੈਮਰਾ ਫੜੋ।
ਬਾਈ ਜੀ, ਤੁਸੀਂ ਜਿਵੇਂ
ਕੈਮਰਾ ਆਪਰੇਟ ਕਰਾ।
ਤਾਂ ਇਹ ਹਰਿਆਣਾ ਪੁਲਿਸ ਨੇ
क्या बात है, चलो भाई।
ਬਾਈ ਜੀ, ਇਸ ਵਕਤ ਜਿੱਥੇ ਅਸੀਂ ਖੜੇ ਆ ਬਾਈ ਜੀ, ਇਹ ਹਰਿਆਣਾ ਦੇ, ਹਰਿਆਣਾ ਕਿ ਪੰਜਾਬ ਹੈ? ਹੱਦ ਕਿਹੜੀ ਹੈ? ਹੱਦ ਕਿਹੜੀ ਹੈ? ਪੰਜਾਬ ਦੀ ਹੱਦ ਹੈ ਕਿ ਹਰਿਆਣਾ ਦੀ ਹੱਦ ਹੈ? ਇਹ ਦੱਸ ਦਿਓ ਸਾਨੂੰ। ਹਾਂਜੀ ਬਾਈ ਜੀ, ਤੁਸੀਂ ਇਹ ਹੱਦ ਹਰਿਆਣੇ ਦੀ ਹੈ ਕਿ ਪੰਜਾਬ ਦੀ ਹੈ ਜੀ?
ਤੁਹਾਡੇ ਸਾਹਮਣੇ ਲਾਈਵ।
चल चल चल।
इधर नहीं आ सकते।
ਜਿਹੜੀ ਇਹ ਹੱਦ ਹੈ, ਇਹ ਹਰਿਆਣੇ ਦੀ ਹੈ ਕਿ ਪੰਜਾਬ ਦੀ ਹੱਦ ਹੈ? ਤੁਸੀਂ ਹਰਿਆਣੇ ਦੀ ਹੱਦ ਦੇ ਵਿੱਚੋਂ, ਪੰਜਾਬ ਦੀ ਹੱਦ ਚੋਂ?
ਪਰ ਅਸੀਂ ਆਪਣਾ ਬਿਜ਼ਨਸ
ਇਸ ਵਕਤ ਬਾਈ ਜੀ, ਤੁਸੀਂ ਹਰਿਆਣਾ ਦੀ ਹੱਦ 'ਚ ਖੜੇ ਅਸੀਂ ਜਾਂ ਪੰਜਾਬ ਦੀ ਹੱਦ 'ਚ ਖੜੇ ਆ?
तू के मांगे, मैं ड्यूटी कर लेंदे, जान दे तो अलाउड नहीं है यहाँ, आप चलो।
ਅਲਾਊਡ ਕਿਉਂ ਨਹੀਂ ਬਾਈ ਜੀ? ਪੰਜਾਬ ਦੇ ਅਲਾਊਡ ਹੈ ਨਾ।
आप उस साइड कर लो।
ਪੰਜਾਬ ਦੇ ਅਸੀਂ ਇਸ ਵਕਤ ਪੰਜਾਬ ਦੇ ਵਿੱਚ ਆ, ਪੰਜਾਬ ਦੇ ਵਿੱਚ ਖੜੇ ਆ ਅਸੀਂ, ਨਾ ਕਿ ਹਰਿਆਣਾ ਦੇ ਵਿੱਚ ਖੜੇ ਆ, ਜਿਸ ਨੂੰ ਲੈ ਕੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿਵੇਂ ਇੱਥੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
मेरा पंजाब है, मेरा पंजाब है,
सर जी, आप चलो, आप चलो सर।
मेरा पंजाब है, मेरा पंजाब है। आप यहाँ क्या लेने आए हो? आप पंजाब में क्या लेने आए हो?
करनी है ना।
आप पंजाब नहीं, आप पंजाब में क्यों आए हो?
यहाँ से बाहर होके कर लो। हम मना थोड़ी कर रहे हैं आपसे, हम मना थोड़ी कर रहे हैं आपसे।
हमारे नहीं, पंजाब उच्च अधिकारी पंजाब
यहाँ रिपोर्टिंग कर रहे हैं।
ਅਸੀਂ ਪੰਜਾਬ 'ਚ, ਤੁਸੀਂ ਇਹ ਦੱਸੋ ਨਾ, ਪੰਜਾਬ 'ਚ ਖੜੇ ਕਿੱਥੇ ਖੜੇ ਆ?
ये तो पंजाब का एरिया ना।
ਏਰੀਆ ਤਾਂ ਪੰਜਾਬ ਦਾ ਨਾ।
ये तो पंजाब का एरिया है।
सर, आप अधिकारियों से बात करो। मैं
नहीं, पंजाब के बात करेंगे हरियाणा के?
आप अधिकारियों से बात करो।
नहीं, पंजाब में कब से हरियाणा?
सर, आप अधिकारी
ਨਹੀਂ, ਇਸ ਵਕਤ ਪੰਜਾਬ ਦੀ ਹੱਦ 'ਚ ਹੈ ਕਿ ਹਰਿਆਣਾ ਦੀ ਹੱਦ 'ਚ ਆ?
हम अधिकारियों के आदेश
पंजाब में हरियाणा का रूल कब से लागू हुआ? सर, आप पंजाब में हरियाणा का रूल कब से लागू हुआ?
1934 से है सर, चलिए।
नहीं, पंजाब में, पंजाब में ये पंजाब है, आगे आपका हरियाणा है, ये पीछे पंजाब है।
इस
हम पंजाब में हैं, आप आगे हरियाणा है, तो हम देखिए आपसे इज्जत से बात कर रहे हैं।
आप यहाँ पे चढ़ रहे हो।
हमें सिर्फ तस्वीर दिखानी है।
चोट लगी, कौन जिम्मेवार है इसका?
मुझे लगी।
ਇਸ ਵਕਤ ਤਾਂ ਉੱਪਰ ਨਹੀਂ ਹੈ ਨਾ, ਇਸ ਵਕਤ ਤਾਂ ਉੱਪਰ ਨਹੀਂ ਖੜੇ, ਨੀਚੇ ਹੈ ਨਾ ਹੁਣ ਤਾਂ।
हमें नहीं लगी।
लाठी तो हमने चलाई नहीं।
हरकतें तो आपकी वही है ना।
कहाँ क्या हरकतें की है,
वही कुछ ही है ना, जिस तरह से आप धक्के मार रहे हो।
कब धक्के मारे?
तो कृपया आप हरियाणा में रहिए।
ਜਿਵੇਂ ਤੁਸੀਂ ਕੈਮਰੇ ਕੈਮਰੇ ਵੀ ਖੋਏ ਗਏ ਨਾ।
मत अपने पंजाब में जोर आजमाइश मत कीजिए।
नहीं कर रहे हम जोर आजमाइश।
हाँ, तो आप पीछे हरियाणा में जाइए।
हरियाणा में हरियाणा में हरियाणा में करें।
में रहिए। तो कृपया पंजाब में।
ये पंजाब है भाई।
ਇਹ ਪੰਜਾਬ ਦੇ ਹਿੱਸੇ 'ਚ ਖੜੇ ਹਾਂ ਅਸੀਂ।
अधिकारियों से बात करो, नहीं है।
हरियाणा पुलिस है।
ना, अधिकारी थोड़ी आए हैं।
ਆਪਦਾ ਹਰਿਆਣੇ ਵਾਲਾ ਰਸਤਾ ਇਹਨਾਂ ਦਾ ਬੰਦ ਹੈ ਹਰਿਆਣੇ।
ਤੁਸੀਂ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਪੁਆਧੀ ਪੰਜਾਬ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਸ਼ੰਭੂ ਬਾਰਡਰ ਦੇ ਉੱਤੇ ਜੋ ਕੁਝ ਤਸਵੀਰਾਂ ਨੇ, ਕਿਉਂਕਿ ਇੱਥੇ ਇਸ ਵਕਤ ਅਸੀਂ ਪੰਜਾਬ ਦੀ ਹੱਦ ਦੇ ਉੱਤੇ ਖੜੇ ਹਾਂ। ਇੱਥੇ ਵੀ ਫੋਰਸ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਕਿ ਇੱਥੋਂ ਵੀਡੀਓਗ੍ਰਾਫੀ ਨਾ ਕੀਤੀ ਜਾਵੇ। ਪੱਤਰਕਾਰਾਂ ਨੂੰ ਵੀ ਰੋਕਿਆ ਜਾ ਰਿਹਾ ਕਿ ਇੱਥੋਂ ਵੀਡੀਓਗ੍ਰਾਫੀ ਨਾ ਕੀਤੀ ਜਾਵੇ, ਕਿਉਂਕਿ ਇਸ ਵਕਤ ਤੁਸੀਂ ਸਾਹਮਣੇ ਤਸਵੀਰਾਂ ਵੇਖ ਸਕਦੇ ਹੋ ਕਿ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਵੀ ਉਹਨਾਂ ਦੇ ਵੱਲੋਂ ਆਪਣੇ ਬੈਰੀਕੇਡ ਲਗਾ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਉੱਤੇ ਹੁਣ ਇਹ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਇਹ ਧੱਕੇਸ਼ਾਹੀ ਕਿਉਂ ਚੱਲ ਰਹੀ ਹੈ, ਕਿ ਆਖਰਕਾਰ ਪੰਜਾਬ ਦੇ ਹੱਦ ਦੇ ਵਿੱਚ ਵੀ ਹੁਣ ਹਰਿਆਣਾ ਪੁਲਿਸ ਹੈ ਜਿਹੜੀ, ਪ੍ਰਸ਼ਾਸਨ ਹੈ, ਉਹ ਐਂਟਰ ਹੋ ਚੁੱਕਿਆ। ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਥੇ ਤੁਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਪਰ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਹੁਣ ਇੱਥੇ ਅਸੀਂ ਇਸ ਵਕਤ ਅੱਜ ਸਵੇਰ ਦੀਆਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਵੱਡੀ ਤਾਦਾਦ ਦੇ ਵਿੱਚ ਫੋਰਸ ਵੀ ਬੁਲਾ ਲਈ ਗਈ ਹੈ। ਉਹ ਦੇਖੋ, ਬੈਰੀਕੇਡ ਟੱਪ ਕੇ ਪੰਜਾਬ ਦੇ ਵਿੱਚ ਐਂਟਰ ਹੋ ਰਹੀ ਹੈ ਫੋਰਸ, ਜਿਸ ਨੂੰ ਲੈ ਕੇ ਪੱਤਰਕਾਰਾਂ ਨੂੰ ਵੀ ਇੱਥੇ ਰੋਕਿਆ ਜਾ ਰਿਹਾ ਕਿ ਆਖਰਕਾਰ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ, ਕਿ ਪੰਜਾਬ ਦੇ ਵਿੱਚ ਵੀ ਹੁਣ ਹਰਿਆਣਾ ਪ੍ਰਸ਼ਾਸਨ ਐਂਟਰ ਹੋ ਰਿਹਾ, ਕਿ ਪੰਜਾਬ ਦੇ ਵਿੱਚ ਕੀ ਉਹਨਾਂ ਨੂੰ ਕਾਨੂੰਨ ਦੇ, ਜੇਕਰ ਉਹ ਕਾਨੂੰਨ ਦੀ ਗੱਲ ਕਰਦੇ ਨੇ, ਕਿ ਕਾਨੂੰਨ ਦੇ ਉਹਨਾਂ ਨੂੰ ਇਸ ਗੱਲ ਦੀ ਖੁੱਲ੍ਹ ਦਿੰਦਾ ਕਿ ਇਹ ਪੰਜਾਬ ਦੇ ਵਿੱਚ ਆ ਕੇ ਵੀ ਆਪਣਾ ਬੈਰੀਕੇਡ ਲਗਾ ਸਕਦੇ ਨੇ ਜਾਂ ਫਿਰ ਨਹੀਂ? ਕਿਉਂਕਿ ਇਸ ਵਕਤ ਤੁਸੀਂ ਸ਼ੰਭੂ ਬਾਰਡਰ ਦੇ ਉੱਤੇ ਸਿੱਧੀਆਂ ਤਸਵੀਰਾਂ ਵੇਖ ਰਹੇ ਹੋ। ਇਹ ਬੈਰੀਕੇਡ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਲਗਾਏ ਗਏ ਨੇ, ਜਿੱਥੇ ਦੂਜੇ ਪਾਸੇ ਮੈਂ ਕੈਮਰਾਮੈਨ ਨੂੰ ਕਹਾਂ, ਜਿੱਥੇ ਬੈਰੀਕੇਡ ਲੱਗੇ ਹੋਏ ਨੇ ਉੱਥੇ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ, ਉਸ ਤੋਂ ਉਸ ਤੇ ਪਰਲੇ ਪਾਸੇ ਹਰਿਆਣਾ ਤੇ ਇਧਰਲਾ ਪਾਸਾ ਸ਼ੰਭੂ ਦਾ ਏਰੀਆ ਜਿਹੜਾ ਉਹ ਬਾਰਡਰ ਦਾ ਪਾਸਾ ਹੈ, ਉੱਥੇ ਵੀ ਬੈਰੀਕੇਡ ਲਗਾ ਦਿੱਤੇ ਗਏ ਨੇ। ਕਿਉਂਕਿ ਪੰਜਾਬ ਦੇ ਵਿੱਚ ਹਰਿਆਣਾ ਪੁਲਿਸ ਦੇ ਵੱਲੋਂ ਜੋ ਕੁਝ ਆਪਣੇ ਬੈਰੀਕੇਡ ਲਗਾਏ ਗਏ ਨੇ, ਕੀ ਇਹ ਸਹੀ ਨੇ? ਕੀ ਪੰਜਾਬ ਪੁਲਿਸ ਦੇ ਵੱਲੋਂ ਜੋ ਕੁਝ ਉਹਨਾਂ ਨੂੰ ਪੰਜਾਬ ਪੁਲਿਸ ਦੇ ਉੱਤੇ ਵਿਸ਼ਵਾਸ ਨਹੀਂ ਕਿ ਆਖਰਕਾਰ ਪੰਜਾਬ ਦੇ ਵਿੱਚ ਵੀ ਉਹ ਫੋਰਸ ਐਂਟਰ ਹੁੰਦੀ ਜਾ ਰਹੀ ਹੈ? ਹੁਣ ਵੇਖਣਾ ਇਹੀ ਹੋਵੇਗਾ ਕਿ ਆਖਰਕਾਰ ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ। ਤੁਸੀਂ ਦੇਖੋ, ਤੁਹਾਡੇ ਸਾਹਮਣੇ ਨੇ ਕਿਸਾਨਾਂ ਦੇ ਵੱਲੋਂ 13 ਫਰਵਰੀ ਨੂੰ ਇੱਥੇ ਪਹੁੰਚਣਾ ਹੈ, ਭਾਵੇਂ ਬੀਤੇ ਦਿਨੀ 12 ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਵੀ ਹੋਣੀ ਹੈ। ਪਰ ਫਿਲਹਾਲ ਜੋ ਕੁਝ ਇਸ ਵਕਤ ਇੱਥੇ ਸਿੱਧੀਆਂ ਤਸਵੀਰਾਂ ਤੁਸੀਂ ਪੁਆਟੀ ਪੰਜਾਬ ਦੇ ਉੱਤੇ ਵੇਖ ਰਹੇ ਹੋ ਕਿ ਕਿਵੇਂ ਫੋਰਸ ਦੇ ਵੱਲੋਂ ਜ਼ਬਰਦਸਤੀ ਇੱਕ ਵਾਰ ਤਾਂ ਪੱਤਰਕਾਰਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੀਡੀਆ ਦੇ ਵੱਲੋਂ ਉਹਨਾਂ ਦੀ ਗੱਲ ਨੂੰ ਨਕਾਰਦੇ ਹੋਏ ਆਪਣੀ ਕਵਰੇਜ ਉਸੇ ਤਰ੍ਹਾਂ ਕੀਤੀ ਜਾ ਰਹੀ ਹੈ, ਭਾਵੇਂ ਜਿੱਡੇ ਮਰਜ਼ੀ ਦਬਦਬੇ ਜੋ ਮਰਜ਼ੀ ਕਰੇ ਜਾਣ। ਪਰ ਜਿਹੜੇ ਇੱਥੇ ਉਹ ਨੇ, ਇੱਥੇ ਕੁਝ ਗੱਲਬਾਤ ਵੀ ਕਰਨੀ ਚਾਹਾਂਗੇ ਅਸੀਂ ਕੁਝ ਲੋਕਾਂ ਦੇ ਨਾਲ ਕਿ ਆਖਰਕਾਰ ਉਹ ਕੀ ਚਾਹੁੰਦੇ ਨੇ, ਕਿ ਕਿਉਂ ਇਹ ਕੁਝ ਕੀਤਾ ਜਾ ਰਿਹਾ। ਬਾਪੂ ਜੀ, ਕੀ ਲੱਗਦਾ ਕਿ ਜਿਵੇਂ ਹੁਣ ਹਰਿਆਣਾ ਦੇ ਵਿੱਚ ਦੀ ਸਰਕਾਰ ਜਿਹੜੀ ਪੁਲਿਸ ਹੈ, ਪੰਜਾਬ ਦੇ ਵਿੱਚ ਐਂਟਰ ਹੋ ਕੇ ਵੀ ਆਪਣੀ ਦਾਦਾਗੀਰੀ ਕਰ ਰਹੀ ਹੈ?
ਉਹ ਧੱਕੇਸ਼ਾਹੀ ਕਰ ਰਹੀ ਹੈ ਜੀ ਇੱਧਰ, ਹੋਰ ਕੀ ਕਰ ਰਹੀ ਹੈ ਹਾਂਜੀ।
ਜੀ? ਕਿਉਂਕਿ ਕੀ ਇਹਨਾਂ ਨੂੰ ਕਾਨੂੰਨ ਇਹ ਅਲਾਊਡ ਕਰਦਾ ਵੀ ਹਾਂ ਪੰਜਾਬ ਦੇ ਵਿੱਚ ਆ ਕੇ ਐਦਾਂ ਆਪਣੇ ਬੈਰੀਕੇਡ ਲਗਾ ਸਕਦੇ ਨੇ ਉਹ?
ਕਾਨੂੰਨ ਇਹਨਾਂ ਦਾ ਹੀ, ਗਵਰਨਮੈਂਟ ਦਾ। ਕਾਨੂੰਨ ਨੂੰ ਕੌਣ ਮੰਨ ਰਿਹਾ? ਕੋਈ ਮੰਨ ਰਿਹਾ ਕਾਨੂੰਨ ਨੂੰ?
ਹੋਵੇਗਾ ਫਿਰ ਐਂ ਕਿ ਹੁਣ ਕਰਨ ਵੀਰੇ, ਕਾਨੂੰਨ ਹੈ ਹੀ ਨਹੀਂਗਾ ਕੋਈ, ਠੀਕ ਹੈ ਨੀ?
ਕਾਨੂੰਨ ਇਹਨਾਂ ਦਾ ਹੁਣ ਦੇਖ ਲਓ ਜੀ ਕਿੰਨਾ ਬੰਦ ਕਰਿਆ, ਊਂ ਵੀ ਬੈਠ ਕੇ ਗੱਲ ਕਰ ਸਕਦੇ ਆ,
ਜੀ
ਹੁਣ ਇੱਕ ਮਿੰਟ ਸੁਣੋ, ਜੇ ਹੁਣ ਇਹ ਕਹਿੰਦੇ ਵੀ ਖਾਲਿਸਤਾਨ, ਮਤਲਬ ਵੀ ਇਹ ਮੰਗ ਕਰਦੇ ਆ, ਹੁਣ ਇਹਨਾਂ ਨੇ ਆਪ ਹੀ ਬਣਾਤਾ ਖਾਲਿਸਤਾਨ, ਬਣਾਤਾ
ਕਿੰਨਾ ਜਮੇ ਜਾਮ ਕਰਿਆ ਪਿਆ।
ਜੀ, ਬਿਲਕੁਲ
ਇਹਨਾਂ ਨੇ, ਠੀਕ ਹੈ ਨਹੀਂ?
ਆਪੇ ਹੁਣ ਦੋ ਦੇਸ਼ ਕਰੀ ਜਾਂਦੇ।
ਜੀ। ਦੂਜੇ ਪਾਸੇ ਫੋਰਸ ਵੀ ਪੰਜਾਬ ਦੇ ਪਾਸੇ ਤੋਂ ਪੰਜਾਬ ਦੇ ਹਰਿਆਣਾ ਦੇ ਵਾਲੇ ਪਾਸੇ ਆ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਜਿਵੇਂ
ਐਟੀਟਿਊਡ। ਤਾਂ ਤਸਵੀਰ ਤੁਸੀਂ ਦੇਖੋ ਕਿ ਜਦੋਂ ਕਿਸਾਨ ਜਾਂ ਪ੍ਰਦਰਸ਼ਨਕਾਰੀ ਇੱਥੇ ਆਉਣਗੇ ਤਾਂ ਉਦੋਂ ਇਹਨਾਂ ਦੀ ਮਨਸ਼ਾ, ਇਹਨਾਂ ਦੀ ਮਾਨਸਿਕਤਾ ਕੀ ਹੋਏਗੀ।
ਜਿਸ ਦੀਆਂ ਤਸਵੀਰਾਂ ਘੱਗਰ ਦਰਿਆ ਦੇ ਉੱਤੇ ਇਸ ਵਕਤ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ, ਜਿੱਥੇ ਭਾਰੀ ਗਿਣਤੀ ਦੇ ਵਿੱਚ ਫੋਰਸ ਵੀ ਇੱਥੇ ਮੌਜੂਦ ਹੈ, ਜਿਸ ਨੂੰ ਲੈ ਕੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਹੁੰਦਾ ਹੈ, ਕਿਉਂਕਿ ਹਾਲੇ ਤਕਰੀਬਨ ਕੱਲ੍ਹ ਨੂੰ ਮੀਟਿੰਗ ਵੀ ਸੱਦੀ ਗਈ ਹੈ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਨਾਲ। ਉਸ ਤੋਂ ਇਲਾਵਾ ਪਰਸੋਂ ਨੂੰ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦਾ ਐਲਾਨ ਕਰ ਦਿੱਤਾ ਗਿਆ, ਦਿੱਲੀ ਕੂਚ ਕਰਨਗੇ। ਪਰ ਫਿਲਹਾਲ ਇਸ ਵਾਰ ਸ਼ੰਭੂ ਬਾਰਡਰ ਤੋਂ ਇੰਨਾ ਸੌਖਾ ਨਹੀਂ ਹੋਏਗਾ ਕਿ ਉਹ ਪੰਜਾਬ ਦੇ ਵਿੱਚ ਐਂਟਰ ਹੋ ਸਕਣ, ਕਿਉਂਕਿ ਪੰਜਾਬ ਦੇ ਵਿੱਚ ਜੋ ਕੁਝ ਕਿਸਾਨਾਂ ਦੇ ਵੱਲੋਂ ਪਲਾਨ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਜਿੱਥੇ ਇੱਥੇ ਇੱਕ ਗੱਲ ਹੋਰ ਤੁਹਾਡੇ ਸਾਹਮਣੇ ਤੁਹਾਨੂੰ ਇੱਕ ਦੱਸ ਦਈਏ ਕਿ ਇਸ ਵਾਰ ਸ਼ੰਭੂ ਬਾਰਡਰ ਦੇ ਉੱਤੇ ਜਿਵੇਂ ਪਿਛਲੇ ਵਾਰ ਧਰਨਾ ਲੱਗਿਆ ਸੀ, ਤਾਂ ਇਸ ਵਾਰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਧਰਨਾ ਲੱਗ ਸਕਦਾ ਹੈ। ਸਰਕਾਰ ਦੇ ਵੱਲੋਂ, ਹਰਿਆਣਾ ਦੇ ਵੱਲੋਂ ਲਗਾਤਾਰ ਇੱਥੇ ਰੋਕਿਆ ਜਾਣਾ ਹੈ, ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਜਿਵੇਂ ਬਾਰਡਰ ਏਰੀਆ ਹੋਵੇ ਕੋਈ, ਜਿਵੇਂ ਉਸੇ ਤਰ੍ਹਾਂ ਦੇ ਹਾਲਾਤ ਇੱਥੇ ਬਣਾ ਦਿੱਤੇ ਗਏ ਨੇ। ਜੇਕਰ ਸਰਕਾਰਾਂ ਇਸੇ ਤਰ੍ਹਾਂ ਨਸ਼ੇ ਨੂੰ ਲੈ ਕੇ ਜਾਂ ਹੋਰ ਪੰਜਾਬ ਦੇ ਜਾਂ ਫਿਰ ਕਹਿ ਲਈਏ ਦੇਸ਼ ਦੇ ਵਿੱਚੋਂ ਹੋਰ ਮੁੱਦਿਆਂ ਨੂੰ ਲੈ ਕੇ ਇੱਦਾਂ ਚਰਚਾ ਕਰੇ, ਇੱਦਾਂ ਸਖਤਾਈ ਕਰੇ, ਤਾਂ ਸ਼ਾਇਦ ਪੰਜਾਬ ਦੇ ਵਿੱਚੋਂ ਵੀ ਤੇ ਪੂਰੇ ਦੇਸ਼ ਦੇ ਵਿੱਚੋਂ ਨਸ਼ੇ ਦਾ ਖਾਤਮਾ ਹੋ ਸਕਦਾ। ਪਰ ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਇਹੋ ਜਿਹੇ ਯਤਨ ਕੀਤੇ ਜਾ ਰਹੇ ਨੇ ਕਿ ਆਖਰਕਾਰ ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ। ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਤੋਂ ਡਰ ਕੀ ਹੈ? ਜੇਕਰ ਉਹ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਤਾਂ ਆਖਰਕਾਰ ਉਹਦੇ ਵਿੱਚ ਡਰ ਵੀ ਕੀ ਹੈ ਪੰਜਾਬ ਨੂੰ ਉਹਨਾਂ ਨੂੰ? ਜੇਕਰ ਮੰਗਾਂ, ਇੱਕ ਪਾਸੇ ਤਾਂ ਮੀਟਿੰਗ ਦੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੀਟਿੰਗ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ, ਉਹ ਇੱਕ ਅੱਧੀ ਮੀਟਿੰਗ ਹੋਰ ਹੋਣੀ ਹੈ। ਪਰ ਫਿਲਹਾਲ ਜੋ ਕੁਝ ਹੁਣ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਇੱਥੇ, ਹੁਣ ਇਹ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਦੇ ਵਿੱਚ ਵੀ ਐਂਟਰ ਹੋ ਚੁੱਕੇ।